ਇਸ ਟਾਈਮ ਅਸੀਂ ਸਤਲੁਜ ਦੇ ਕੰਢੇ ਤੋਂ ਬੋਟ ਤੋਂ ਮਹਾਤਮਾ ਨਗਰ ਆਤਮਾ ਨਗਰ ਜਾ ਰਹੇ ਹਾਂ। ਹਾਲਾਤ ਦੇਖ ਰਹੇ ਹਾਂ ਤੁਸੀਂ, ਇੱਕ ਦੋ ਬੱਚੇ ਸੀ ਜਿਹੜੇ ਆਪਦੀ ਮਾਂ ਤੋਂ ਵੀਹ ਦਿਨ ਅਹ, ਕਿਸੇ ਸੇਫ ਜਗ੍ਹਾ ਤੇ ਚਲੇ ਗਏ ਸੀ, ਤਾਂ ਬੱਚੇ ਆਪਣੀ ਮਾਂ ਨੂੰ ਜਿਹੜਾ ਉਹ ਮਿਲਣ ਜਾ ਰਹੇ ਆ। ਤਾਂ ਬਾਪ ਵੀ ਹੈਗਾ ਬੱਚਿਆਂ ਦਾ, ਉਹਨਾਂ ਨਾਲ ਵੀ ਗੱਲ ਕਰਾਵਾਂਗੇ ਵੀ ਤੁਸੀਂ ਇਹ ਜਿਹੜੇ ਬੱਚੇ ਸੀ ਉਹ ਸੇਫ ਜਗ੍ਹਾ ਤੇ ਕਿਉਂ ਨਹੀਂ ਲੈ ਕੇ ਗਏ। ਤਾਂ ਹਾਲਾਂਕਿ ਇਹ ਘਰ ਦੇ ਲੈ ਕੇ ਜਾ ਰਹੇ ਆ, ਪੁੱਛਦੇ ਆ ਕਿਉਂ ਲੈ ਕੇ ਜਾ ਰਹੇ ਆ। ਪਰ ਬਾਈ ਜੀ, ਅਹ, ਕਿੱਥੇ ਜਾ ਰਹੇ ਹੋ, ਕਿਉਂ ਤੁਸੀਂ ਇਹ ਬੱਚੇ ਲੈ ਕੇ ਜਾ ਰਹੇ ਹੋ?
ਇਹ ਪਹਿਲਾਂ ਤਾਂ ਸੇਫ ਜਗ੍ਹਾ ਤੇ ਹੈਗੇ ਸੀ ਆਪਦੇ ਨਾਨੇ ਕੋਲੇ, ਤੇ ਹੁਣ ਇਹ ਵਾਹਵਾ ਪੱਚੀ ਦਿਨ ਹੋ ਗਏ, ਤਕਰੀਬਨ ਚੌਵੀ ਤੋਂ ਪੱਚੀ ਦਿਨ।
ਹੂੰ ਹੂੰ
ਇਹ ਹੁਣ ਵਾਪਸ ਕਹਿੰਦੇ ਸੀ ਡੈਡੀ ਤੁਹਾਡੇ ਕੋਲ ਆਣਾ। ਮਾਂ ਇਹਨਾਂ ਦੀ ਇੱਥੇ ਮਾਧੋ ਨਗਰ ਪਿੰਡ, ਤੇ ਪਿਓ ਵੀ ਤੇ ਸਾਰੇ ਦਾਦਾ ਦਾਦੀ ਸਾਰੇ ਚਾਚੇ ਤਾਏ ਵੀ ਸਾਰੇ ਇੱਥੇ ਹੀ ਆ, ਤੇ ਇਕੱਲੇ ਰਹਿ ਰਹੇ ਸੀ ਨਾਨਾ ਕੋਲ। ਮਾਸੀ ਇਹਨਾਂ ਦੀ ਛੋਟੀ ਹੈ ਜੇ, ਉਹ ਰੋਟੀ ਪਾਣੀ ਦਾ ਔਖਾ ਉਹਦੇ ਕੋਲ ਹੁੰਦਾ।
ਹੂੰ
ਨਾਨੀ ਇਹਨਾਂ ਦੀ ਗੁਜ਼ਰ ਚੁੱਕੀ ਸੀ ਪਹਿਲਾਂ, ਤਕਰੀਬਨ ਢਾਈ ਤਿੰਨ ਸਾਲ ਹੋ ਗਏ, ਚਾਰ। ਤੇ ਇਸ ਵਾਸਤੇ ਅਸੀਂ ਇਹਨਾਂ ਨੂੰ ਵਾਪਸ ਲੈ ਕੇ ਜਾ ਰਹੇ ਹਾਂ। ਬੱਚੇ ਰੋਂਦੇ ਸੀ ਉੱਥੇ, ਅਸੀਂ ਘਰੇ ਜਾਣਾ, ਡੈਡੀ ਕੋਲ ਜਾਣਾ, ਮੰਮੀ ਕੋਲ ਜਾਣਾ, ਤੇ ਬਿਮਾਰ ਹੋਏ ਪਏ ਸੀ।
ਤਾਂ ਤੁਹਾਨੂੰ ਲੱਗਦਾ ਨਹੀਂ ਜੇ ਹਾਲਾਤ ਆ ਜਿਹੜੇ ਵੱਧ ਤੋਂ ਬੱਤਰ ਹੋਏ ਆ, ਤਾਂ ਜਿੱਥੇ ਦੁਰਘਟਨਾ, ਜਿੱਥੇ ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਜਿਹੜਾ ਪਾਣੀ ਭਰ ਚੁੱਕਿਆ, ਤਾਂ ਕਦੇ ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਆਪਦੇ ਬੱਚਿਆਂ ਨੂੰ ਕਿਉਂ ਲੈ ਕੇ ਜਾ ਰਹੇ ਹੋ?
नहीं, आगे पेड़ है वाला देख लेना।
ਤੁਹਾਨੂੰ ਐਨਡੀਆਰਐਫ ਨੇ ਵੀ ਸਮਝਾਇਆ ਸੀ ਬਈ ਨਹੀਂ ਜਾਣਾ ਤੁਸੀਂ ਉੱਥੇ ਬੱਚਿਆਂ ਨੂੰ ਲੈ ਕੇ।
ਉਹ ਸਮਝਾਇਆ ਸੀ, ਪਰ ਸਾਡੀ ਹੁਣ ਮਜਬੂਰੀ ਹੈ। ਇਹ ਸ- ਮਾਂ ਪਿਓ ਤੋਂ ਬਿਨਾਂ ਬਿਮਾਰ ਹੋ ਕੇ ਉੱਥੇ ਹੀ ਇਹਨਾਂ ਨੂੰ ਕੁਝ ਹੋ ਜਾਵੇ, ਉਹ ਗੁੰਮਸੁੰਮ ਸਾਡੀ ਕੁੜੀ ਹੋ ਜਾਂਦੀ ਹੈ।
ਤੇ ਤੁਸੀਂ ਵੀਰ ਜੀ, ਤੁਸੀਂ ਆਪ ਇਹਨਾਂ ਦੀ ਮਾਂ ਨੂੰ ਇਹਨਾਂ ਦੇ ਕੋਲੋਂ ਮਿਲਾ ਕੇ ਲੈ ਕੇ ਆਉਂਦੇ ਨਾ ਜਾ ਕੇ, ਤੁਸੀਂ ਕਿਉਂ ਅ, ਇਹਨਾਂ ਦੀ ਇਹਨਾਂ ਦੀ ਜਾਨ ਜੋਖਿਮ ਵਿੱਚ ਕਿਉਂ ਪਾ ਰਹੇ ਹੋ?
ਮਿਲਾ ਕੇ ਜਾਨ ਜੋਖਮ ਵਿੱਚ ਨਹੀਂ ਪਾ ਰਿਹਾ ਸਰ ਜੀ। ਇਹ ਹੁਣ ਘਰੇ ਆਉਣਾ ਚਾਹੁੰਦੇ ਸੀ, ਹੁਣ ਇਹ ਦੋ ਚਾਰ ਦਿਨ ਲੈ ਰਹਿ ਜਾਣਗੇ ਇੱਥੇ, ਫਿਰ ਵਾਪਸ ਛੱਡ ਦਿਆਂਗੇ।
ਹਾਲਾਤ ਕਿੱਦਾਂ ਦੇ ਆ? ਤੁਹਾਨੂੰ ਪਤਾ ਵੀ ਹਾਲਾਤ ਜਿਹੜੇ ਵੱਧ ਤੋਂ ਬੱਤਰ ਮਾੜੇ ਨਾ ਹਾਲਾਤ।
ਹਾਲਾਤ ਤਾਂ ਕਾਫੀ ਮਾੜੇ ਆ। ਹਾਂਜੀ, ਹਾਲਾਤ ਮਾੜੇ ਆ, ਬਹੁਤ ਮਾੜੇ ਆ। ਸਾਰੇ ਪਿੰਡਾਂ 'ਚ ਪਾਣੀ ਪਾਣੀ ਹੈ, ਤਕਰੀਬਨ ਪੰਦਰਾਂ ਵੀਹ ਫੁੱਟ ਉੱਚਾ ਪਾਣੀ ਹੈਗਾ ਇਸ ਟਾਈਮ।
ਹੂੰ ਬਿਲਕੁਲ ਬਿਲਕੁਲ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਸਤਲੁਜ ਦੀਆਂ ਤਸਵੀਰਾਂ। ਪਾਣੀ ਜਿਹੜਾ ਉਹ ਜਿਹੜਾ ਪੂਰਾ ਜਿਹੜਾ ਆਪਦਾ ਜਿਹੜਾ ਕਹਿਰ ਆ ਉਹ ਮਚਾ ਰਿਹਾ, ਜਿਹੜੇ ਪਿੰਡਾਂ ਦੇ ਪਿੰਡ ਆ ਉਹ ਪਾਣੀ ਦੀ ਜਿਹੜੀ ਮਾਰ ਦੇ ਵਿੱਚ ਆ ਗਏ ਆ। ਤਾਂ ਤੁਹਾਨੂੰ ਮੈਂ ਤਸਵੀਰ ਬੱਚਿਆਂ ਦੀ ਵੀ ਦਿਖਾ ਦਵਾਂ ਜਿਹੜੇ ਆਪਣੀ ਮਾਂ ਨੂੰ ਮਿਲਣ ਜਾ ਰਹੇ ਨੇ। ਤਾਂ ਬੱਚੇ ਆ ਦੋ ਜਿਹੜੇ ਪਿਆਰੇ ਜਿਹੇ ਬੱਚੇ ਆ, ਉਹ ਕਹਿ ਰਹੇ ਸੀ ਅਸੀਂ ਆਪਣੀ ਜਿਹੜੀ ਮਾਂ ਨੂੰ ਉਹ ਮਿਲ ਕੇ ਆਉਣਾ ਗਾ। ਤਾਂ ਐਨਡੀਆਰਐਫ ਦੀ ਟੀਮ ਆ ਜਿਹੜੀ ਉਹ ਰਾਹਤ ਕਾਰਜ ਦੇ ਵਿੱਚ ਲੱਗੀ ਹੋਈ ਆ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਸਤਲੁਜ ਦੇ ਜਿਹੜੇ ਹਾਲਾਤ ਨੇ, ਇਹ ਜਿਹੜੇ ਹੜ੍ਹ ਦੇ ਹਾਲਾਤ ਨੇ ਉਹ ਤੁਹਾਨੂੰ ਵਿਖਾ ਦਿੰਦੇ ਆ।
वो सब
ਮਛਲੀ ਹੈ, ਮਛਲੀ ਥਾ।
ਸਭ ਦੀ ਹੈ।
ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ। ਸਾਡੇ ਨਾਲ ਕੁਝ ਹੋਰ ਵੀ ਇੱਥੋਂ ਦੇ ਜਿਹੜੇ ਮੌਜੂਦ ਨੇ ਬਾਈ, ਗੱਲਬਾਤ ਕਰਦੇ ਆ। ਬਾਈ, ਇਹ ਕਿਹੋ ਜਿਹੇ ਹਾਲਾਤ ਨੇ ਤੁਹਾਡੇ, ਕਿੱਥੇ ਜਾਣਾ ਤੁਸੀਂ?
ਮਹਾਤਮਾ ਨਗਰ ਪਿੰਡ ਹੈਗਾ।
ਹਾਲਾਤ ਕਿਹੋ ਜਿਹੇ ਅੰਦਰ ਜਾ ਕੇ, ਕਿੱਦਾਂ ਦੇ ਹਾਲਾਤ?
ਹਾਲਾਤ ਵੀਰੇ ਵੇਖੀ ਜਾਂਦੇ ਆ, ਸਾਰੇ ਪਾਸੇ ਪਾਣੀ ਪਾਣੀ ਹੈ, ਹਾਲਾਤ ਬੜੇ ਨਾਜ਼ੁਕ ਹੈ।
ਬਿਲਕੁਲ ਬਿਲਕੁਲ। ਤੇ ਤੁਹਾਨੂੰ ਜਿਹੜਾ ਕੋਈ ਰਾਸ਼ਨ ਪਾਣੀ ਅੰਦਰ ਪਹੁੰਚ ਰਿਹਾ ਜਾਂ ਨਹੀਂ ਪਹੁੰਚ ਰਿਹਾ ਸੰਸਥਾ ਤੋਂ?
ਰਾਸ਼ਨ ਪਾਣੀ ਦੇ ਅਹ, ਇੱਥੇ ਆ ਜਾਂਦਾ ਬਾਹਰ, ਸਾਨੂੰ ਆਪ ਲੈ ਕੇ ਆਉਣਾ ਪੈਂਦਾ।
ਆ ਗਏ।
ਤੇ ਐਨਡੀਆਰਐਫ ਦੀ ਟੀਮਾਂ, ਕੋਈ ਸ- ਸਮਾਜ ਸੇਵੀ ਸੰਸਥਾ ਦੀਆਂ ਵੋਟਾਂ ਆਈਆਂ ਹੋਈਆਂ, ਉਹ ਪਹੁੰਚਾ ਦਿੰਦੇ ਆ।
ਇੱਥੇ ਕੋਠੀਆਂ ਕੋਲ ਉਰਾਂ ਪਾਣੀ।
ਤੁਹਾਨੂੰ ਸੇਫ ਜਗ੍ਹਾ ਤੇ ਵੀ ਲੈ ਕੇ ਜਾ ਰਹੇ ਸੀ, ਪਰਿਵਾਰ ਤੁਹਾਡਾ ਸੇਫ ਜਗ੍ਹਾ ਤੇ ਜਾਂ ਘਰ ਹੀ ਆ ਜੀ?
ਨਹੀਂ, ਪਰਿਵਾਰ ਘਰੇ ਹੀ ਹੈ ਸਾਡੇ, ਘਰ ਥੋੜ੍ਹਾ ਉੱਚੀ ਜਗ੍ਹਾ ਬਣਿਆ ਹੋਇਆ ਤੇ ਸੇਫ ਹੈ ਪਰਿਵਾਰ ਇੱਥੇ।
ਬਿਲਕੁਲ ਬਿਲਕੁਲ। ਤਾਂ ਇਹਨਾਂ ਦੇ ਕਹਿਣਾ ਵੀ ਜਿਹੜਾ ਸਾਡਾ ਪਰਿਵਾਰ ਆ ਉਹ ਹਲੇ ਤੱਕ ਸੇਫ ਆ, ਤਾਂ ਤਾਂ ਜਿਹੜਾ ਸਾਡਾ ਪਰਿਵਾਰ ਆ ਉਹ ਸੇਫ ਹੈਗਾ। ਤਾਂ ਹਲੇ ਤੱਕ ਜਿਹੜੇ ਤੁਸੀਂ ਦੇਖ ਸਕਦੇ ਹੋ ਜਿਹੜੀ ਬੋਟ ਆ ਉਸ ਦੇ ਵਿੱਚ ਜਿਹੜੇ ਕੋਈ ਜਿਹੜੇ ਉਹ ਘਾਹ ਵਗੈਰਾ ਉਹ ਫਸ ਗਿਆ, ਤੁਸੀਂ ਦੇਖ ਸਕਦੇ ਹੋ ਬੋਟ ਬੰਦ ਹੋ ਗਈ। ਤਾਂ ਜਿਹੜੀ ਤਸਵੀਰ ਆ ਤੁਹਾਨੂੰ ਜਿਹੜੇ ਐਨਡੀਆਰਐਫ ਦੇ ਜਿਹੜੇ ਨੌਜਵਾਨ ਆ ਉਹ ਜਿਹੜੇ ਹਰ ਟਾਈਮ ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ ਆ। ਤਾਂ ਤੁਹਾਨੂੰ ਗਾਂਹ ਦੀਆਂ ਅੱਗੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣੇ ਆ, ਕਿਹੋ ਜਿਹੇ ਹਾਲਾਤ ਨੇ, ਕਿਹੋ ਜਿਹੀ ਜਿਹੜੀ ਜ਼ਿੰਦਗੀ ਲੋਕ ਬਸਰ ਕਰ ਰਹੇ ਨੇ। ਇਸ ਟਾਈਮ ਅਸੀਂ ਸਤਲੁਜ ਦੇ ਕੰਢੇ ਤੋਂ ਬੋਟ ਤੋਂ ਮਹਾਤਮਾ ਨਗਰ ਆਤਮਾ ਨਗਰ ਜਾ ਰਹੇ ਹਾਂ। ਹਾਲਾਤ ਦੇਖ ਰਹੇ ਹਾਂ ਤੁਸੀਂ, ਇੱਕ ਦੋ ਬੱਚੇ ਸੀ ਜਿਹੜੇ ਆਪਦੀ ਮਾਂ ਤੋਂ ਵੀਹ ਦਿਨ ਅਹ, ਕਿਸੇ ਸੇਫ ਜਗ੍ਹਾ ਤੇ ਚਲੇ ਗਏ ਸੀ, ਤਾਂ ਬੱਚੇ ਆਪਣੀ ਮਾਂ ਨੂੰ ਜਿਹੜਾ ਉਹ ਮਿਲਣ ਜਾ ਰਹੇ ਆ। ਤਾਂ ਬਾਪ ਵੀ ਹੈਗਾ ਬੱਚਿਆਂ ਦਾ, ਉਹਨਾਂ ਨਾਲ ਵੀ ਗੱਲ ਕਰਾਵਾਂਗੇ ਵੀ ਤੁਸੀਂ ਇਹ ਜਿਹੜੇ ਬੱਚੇ ਸੀ ਉਹ ਸੇਫ ਜਗ੍ਹਾ ਤੇ ਕਿਉਂ ਨਹੀਂ ਲੈ ਕੇ ਗਏ। ਤਾਂ ਹਾਲਾਂਕਿ ਇਹ ਘਰ ਦੇ ਲੈ ਕੇ ਜਾ ਰਹੇ ਆ, ਪੁੱਛਦੇ ਆ ਕਿਉਂ ਲੈ ਕੇ ਜਾ ਰਹੇ ਹੋ। ਪਰ ਬਾਈ ਜੀ ਅਹ, ਕਿੱਥੇ ਜਾ ਰਹੇ ਹੋ, ਕਿਉਂ ਤੁਸੀਂ ਇਹ ਬੱਚੇ ਲੈ ਕੇ ਜਾ ਰਹੇ ਹੋ?
ਇਹ ਪਹਿਲਾਂ ਤਾਂ ਸੇਫ ਜਗ੍ਹਾ ਤੇ ਹੈਗੇ ਸੀ ਆਪਦੇ ਨਾਨੇ ਕੋਲੇ, ਤੇ ਹੁਣ ਇਹ ਵਾਹਵਾ ਪੱਚੀ ਦਿਨ ਹੋ ਗਏ, ਤਕਰੀਬਨ ਚੌਵੀ ਤੋਂ ਪੱਚੀ ਦਿਨ।
ਹੂੰ
ਇਹ ਹੁਣ ਵਾਪਸ ਕਹਿੰਦੇ ਸੀ ਡੈਡੀ ਤੁਹਾਡੇ ਕੋਲ ਆਣਾ। ਮਾਂ ਇਹਨਾਂ ਦੀ ਇੱਥੇ ਮਾਧੋ ਨਗਰ ਪਿੰਡ, ਤੇ ਪਿਓ ਵੀ ਤੇ ਸਾਰੇ ਦਾਦਾ ਦਾਦੀ ਸਾਰੇ ਚਾਚੇ ਤਾਏ ਵੀ ਸਾਰੇ ਇੱਥੇ ਹੀ ਆ, ਤੇ ਇਕੱਲੇ ਰਹਿ ਰਹੇ ਸੀ ਨਾਨਾ ਕੋਲ। ਮਾਸੀ ਇਹਨਾਂ ਦੀ ਛੋਟੀ ਹੈ ਜੇ, ਉਹ ਰੋਟੀ ਪਾਣੀ ਦਾ ਔਖਾ ਉਹਦੇ ਕੋਲ ਹੁੰਦਾ। ਨਾਨੀ ਇਹਨਾਂ ਦੀ ਗੁਜ਼ਰ ਚੁੱਕੀ ਸੀ ਪਹਿਲਾਂ, ਤਕਰੀਬਨ ਢਾਈ ਤਿੰਨ ਸਾਲ ਹੋ ਗਏ, ਚਾਰ। ਤੇ ਇਸ ਵਾਸਤੇ ਅਸੀਂ ਇਹਨਾਂ ਨੂੰ ਵਾਪਸ ਲੈ ਕੇ ਜਾ ਰਹੇ ਹਾਂ। ਬੱਚੇ ਰੋਂਦੇ ਸੀ ਉੱਥੇ, ਅਸੀਂ ਘਰੇ ਜਾਣਾ, ਡੈਡੀ ਕੋਲ ਜਾਣਾ, ਮੰਮੀ ਕੋਲ ਜਾਣਾ, ਤੇ ਬਿਮਾਰ ਹੋਏ ਪਏ ਸੀ।
ਤਾਂ ਤੁਹਾਨੂੰ ਲੱਗਦਾ ਨਹੀਂ ਜੇ ਹਾਲਾਤ ਆ ਜਿਹੜੇ ਵੱਧ ਤੋਂ ਬੱਤਰ ਹੋਏ ਆ, ਤਾਂ ਕਿਤੇ ਦੁਰਘਟਨਾ ਜਿੱਥੇ ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਜਿਹੜਾ ਪਾਣੀ ਭਰ ਚੁੱਕਿਆ, ਤਾਂ ਕਦੇ ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਆਪਦੇ ਬੱਚਿਆਂ ਨੂੰ ਕਿਉਂ ਲੈ ਕੇ ਜਾ ਰਹੇ ਹੋ?
नहीं, आगे पेड़ है, वाला देख लेना।
ਤੁਹਾਨੂੰ ਐਨਡੀਆਰਐਫ ਨੇ ਵੀ ਸਮਝਾਇਆ ਸੀ ਬਈ ਨਹੀਂ ਜਾਣਾ ਤੁਸੀਂ ਉੱਥੇ ਬੱਚਿਆਂ ਨੂੰ ਲੈ ਕੇ।
ਉਹ ਸਮਝਾਇਆ ਸੀ, ਪਰ ਸਾਡੀ ਹੁਣ ਮਜਬੂਰੀ ਹੈ। ਇਹ ਸ- ਮਾਂ ਪਿਓ ਤੋਂ ਬਿਨਾਂ ਬਾਹਰ ਹੋ ਕੇ ਉੱਥੇ ਹੀ ਇਹਨਾਂ ਨੂੰ ਕੁਝ ਹੋ ਜਾਵੇ, ਉਹ ਗੁੰਮਸੁੰਮ ਸਾਡੀ ਕੁੜੀ ਹੋ ਜਾਂਦੀ ਹੈ।
ਤੇ ਤੁਸੀਂ ਵੀਰ ਜੀ, ਤੁਸੀਂ ਆਪ ਇਹਨਾਂ ਦੀ ਮਾਂ ਨੂੰ ਇਹਨਾਂ ਦੇ ਕੋਲੋਂ ਮਿਲਾ ਕੇ ਲੈ ਕੇ ਆਉਂਦੇ ਨਾ ਜਾ ਕੇ, ਤੁਸੀਂ ਕਿਉਂ ਅ, ਇਹਨਾਂ ਦੀ ਇਹਨਾਂ ਦੀ ਜਾਨ ਜੋਖਿਮ ਵਿੱਚ ਕਿਉਂ ਪਾ ਰਹੇ ਹੋ?
ਮਿਲਾ ਕੇ ਜਾਨ ਜੋਖਮ ਵਿੱਚ ਨਹੀਂ ਪਾ ਰਿਹਾ ਸਰ ਜੀ। ਇਹ ਹੁਣ ਘਰੇ ਆਉਣਾ ਚਾਹੁੰਦੇ ਸੀ, ਹੁਣ ਇਹ ਦੋ ਚਾਰ ਦਿਨ ਲੈ ਰਹਿ ਜਾਣਗੇ ਇੱਥੇ, ਫਿਰ ਵਾਪਸ ਛੱਡ ਦਿਆਂਗੇ।
ਹਾਲਾਤ ਕਿੱਦਾਂ ਦੇ ਆ? ਤੁਹਾਨੂੰ ਪਤਾ ਵੀ ਹਾਲਾਤ ਜਿਹੜੇ ਵੱਧ ਤੋਂ ਬੱਤਰ ਮਾੜੇ ਨਾ ਹਾਲਾਤ।
ਹਾਲਾਤ ਤਾਂ ਕਾਫੀ ਮਾੜੇ ਆ। ਹਾਂਜੀ, ਹਾਲਾਤ ਮਾੜੇ ਆ, ਬਹੁਤ ਮਾੜੇ ਆ। ਸਾਰੇ ਪਿੰਡਾਂ 'ਚ ਪਾਣੀ ਪਾਣੀ ਹੈ, ਤਕਰੀਬਨ ਪੰਦਰਾਂ ਵੀਹ ਫੁੱਟ ਉੱਚਾ ਪਾਣੀ ਹੈਗਾ ਇਸ ਟਾਈਮ।
ਹੂੰ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਸਤਲੁਜ ਦੀਆਂ ਤਸਵੀਰਾਂ। ਪਾਣੀ ਜਿਹੜਾ ਉਹ ਜਿਹੜਾ ਪੂਰਾ ਜਿਹੜਾ ਆਪਦਾ ਜਿਹੜਾ ਕਹਿਰ ਆ ਉਹ ਮਚਾ ਰਿਹਾ। ਜਿਹੜੇ ਪਿੰਡਾਂ ਦੇ ਪਿੰਡ ਆ ਉਹ ਪਾਣੀ ਦੀ ਜਿਹੜੀ ਮਾਰ ਦੇ ਵਿੱਚ ਆ ਗਏ ਆ। ਤਾਂ ਤੁਹਾਨੂੰ ਮੈਂ ਤਸਵੀਰ ਬੱਚਿਆਂ ਦੀ ਵੀ ਦਿਖਾ ਦਵਾਂ ਜਿਹੜੇ ਆਪਣੀ ਮਾਂ ਨੂੰ ਮਿਲਣ ਜਾ ਰਹੇ ਨੇ। ਤਾਂ ਬੱਚੇ ਆ ਦੋ ਜਿਹੜੇ ਪਿਆਰੇ ਜਿਹੇ ਬੱਚੇ ਆ, ਉਹ ਕਹਿ ਰਹੇ ਸੀ ਅਸੀਂ ਆਪਣੀ ਜਿਹੜੀ ਮਾਂ ਨੂੰ ਉਹ ਮਿਲ ਕੇ ਆਉਣਾ ਗਾ। ਤਾਂ ਐਨਡੀਆਰਐਫ ਦੀ ਟੀਮ ਆ ਜਿਹੜੀ ਉਹ ਰਾਹਤ ਕਾਰਜ ਦੇ ਵਿੱਚ ਲੱਗੀ ਹੋਈ ਆ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਸਤਲੁਜ ਦੇ ਜਿਹੜੇ ਹਾਲਾਤ ਨੇ, ਇਹ ਜਿਹੜੇ ਹੜ੍ਹ ਦੇ ਹਾਲਾਤ ਨੇ ਉਹ ਤੁਹਾਨੂੰ ਵਿਖਾ ਦਿੰਦੇ ਆ।
ਉਹ ਸਭ
ਮਛਲੀ ਹੈ, ਮਛਲੀ ਥਾ।
ਸਭ ਦੀ ਹੈ।
ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ। ਸਾਡੇ ਨਾਲ ਕੁਝ ਹੋਰ ਵੀ ਇੱਥੋਂ ਦੇ ਜਿਹੜੇ ਮੌਜੂਦ ਨੇ ਬਾਈ, ਗੱਲਬਾਤ ਕਰਦੇ ਆ। ਬਾਈ, ਇਹ ਕਿਹੋ ਜਿਹੇ ਹਾਲਾਤ ਨੇ ਤੁਹਾਡੇ, ਕਿੱਥੇ ਜਾਣਾ ਤੁਸੀਂ?
ਵੀਰੇ, ਮਹਾਤਮ ਨਗਰ ਪਿੰਡ ਹੈ।
ਹਾਲਾਤ ਕਿਹੋ ਜਿਹੇ ਅੰਦਰ ਜਾ ਕੇ, ਕਿੱਦਾਂ ਦੇ ਹਾਲਾਤ?
ਹਾਲਾਤ ਵੀਰੇ ਅਹ ਵੇਖੀ ਜਾਂਦੇ ਆ, ਸਾਰੇ ਪਾਸੇ ਪਾਣੀ ਪਾਣੀ ਹੈ ਹਾਲਾਤ ਦੇ ਨਾਲ।
ਬਿਲਕੁਲ ਬਿਲਕੁਲ। ਤੇ ਤੁਹਾਨੂੰ ਜਿਹੜਾ ਕੋਈ ਰਾਸ਼ਨ ਪਾਣੀ ਅੰਦਰ ਪਹੁੰਚ ਰਿਹਾ ਜਾਂ ਨਹੀਂ ਪਹੁੰਚ ਰਿਹਾ ਸੰਸਥਾ ਤੋਂ?
ਰਾਸ਼ਨ ਪਾਣੀ ਦੇ ਅਹ, ਇੱਥੇ ਆ ਜਾਂਦਾ ਬਾਹਰ, ਸਾਨੂੰ ਆਪ ਲੈ ਕੇ ਆਉਣਾ ਪੈਂਦਾ।
ਆ ਗਏ।
ਤੇ ਐਨਡੀਆਰਐਫ ਦੀ ਟੀਮਾਂ, ਕੋਈ ਸ- ਸਮਾਜ ਸੇਵੀ ਸੰਸਥਾ ਦੀ ਵੋਟਾਂ ਆਈਆਂ ਹੋਈਆਂ, ਉਹ ਪਹੁੰਚਾ ਦਿੰਦੇ ਆ।
ਇੱਥੇ ਕੋਠੀਆਂ ਕੋਲ ਉਰਾਂ ਪਾਣੀ।
ਤੁਹਾਨੂੰ ਸੇਫ ਜਗ੍ਹਾ ਤੇ ਵੀ ਲੈ ਕੇ ਜਾ ਰਹੇ ਸੀ, ਪਰਿਵਾਰ ਤੁਹਾਡਾ ਸੇਫ ਜਗ੍ਹਾ ਤੇ ਜਾਂ ਘਰੇ ਹੀ ਆ ਜੀ?
ਨਹੀਂ, ਪਰਿਵਾਰ ਘਰੇ ਹੀ ਹੈ ਸਾਡੇ, ਘਰ ਥੋੜ੍ਹਾ ਉੱਚੀ ਜਗ੍ਹਾ ਬਣਿਆ ਹੋਇਆ ਤੇ ਸੇਫ ਹੈ ਪਰਿਵਾਰ ਇੱਥੇ।
ਬਿਲਕੁਲ ਬਿਲਕੁਲ। ਤਾਂ ਇਹਨਾਂ ਦੇ ਕਹਿਣਾ ਵੀ ਜਿਹੜਾ ਸਾਡਾ ਪਰਿਵਾਰ ਆ ਉਹ ਹਲੇ ਤੱਕ ਸੇਫ ਆ, ਤਾਂ ਤਾਂ ਜਿਹੜਾ ਸਾਡਾ ਪਰਿਵਾਰ ਆ ਉਹ ਸੇਫ ਹੈਗਾ। ਤਾਂ ਹਲੇ ਤੱਕ ਜਿਹੜੇ ਤੁਸੀਂ ਦੇਖ ਸਕਦੇ ਹੋ ਜਿਹੜੀ ਬੋਟ ਆ ਉਸ ਦੇ ਵਿੱਚ ਜਿਹੜੇ ਕੋਈ ਜਿਹੜੇ ਉਹ ਘਾਹ ਵਗੈਰਾ ਉਹ ਫਸ ਗਿਆ। ਤੁਸੀਂ ਦੇਖ ਸਕਦੇ ਹੋ ਬੋਟ ਬੰਦ ਹੋ ਗਈ। ਤਾਂ ਜਿਹੜੀ ਤਸਵੀਰ ਆ ਤੁਹਾਨੂੰ ਜਿਹੜੇ ਐਨਡੀਆਰਐਫ ਦੇ ਜਿਹੜੇ ਨੌਜਵਾਨ ਆ ਉਹ ਜਿਹੜੇ ਹਰ ਟਾਈਮ ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ ਆ। ਤਾਂ ਤੁਹਾਨੂੰ ਗਾਂਹ ਦੀਆਂ ਅੱਗੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣੇ ਆ, ਕਿਹੋ ਜਿਹੇ ਹਾਲਾਤ ਨੇ, ਕਿਹੋ ਜਿਹੀ ਜਿਹੜੀ ਜ਼ਿੰਦਗੀ ਲੋਕ ਬਸਰ ਕਰ ਰਹੇ ਨੇ।